ਤੇ ਕਾਫੀ ਜਣਿਆਂ ਦੇ ਆਪਾਂ ਰਿਜ਼ਲਟਸ ਵੀ ਲੈ ਰਹੇ ਹਾਂ। ਅੱਜ ਪੰਦਰਾਂ ਤੋਂ ਵੀਹ ਜਣਿਆਂ ਦੇ ਸਾਨੂੰ ਪੋਜ਼ਿਟਿਵ ਰਿਜ਼ਲਟ, ਕਈਆਂ ਦੇ ਹਫਤੇ ਬਾਅਦ ਵੀ ਤੁਰਦੇ ਆ, ਕਈਆਂ ਦੇ ਚਾਰ ਪੰਜ ਦਵਾਈ ਲਾਉਣ ਤੋਂ ਬਾਅਦ ਫਰਕ ਪੈਣਾ ਸ਼ੁਰੂ ਹੁੰਦਾ ਹੈ। ਪਰਹੇਜ਼ ਹੁੰਦੇ ਇਹਦੇ ਨਾਲ ਕਰਨ ਵਾਲੇ ਕਿ ਦਵਾਈ ਜਦੋਂ ਲਗਾਉਂਦੇ ਆ ਤੇ ਇਹਦੇ ਹੱਥ ਅੱਖਾਂ 'ਚ ਨਹੀਂ ਲੱਗਣੇ ਚਾਹੀਦੇ ਤੇ ਇਹਦਾ ਜਿਹੜਾ ਪਾਣੀ ਹੁੰਦਾ ਸਿਰ 'ਚ ਨਹੀਂ ਲੱਗਣਾ ਚਾਹੀਦਾ। ਉਹ ਆਰਟੀਕਲ ਦੇਖ ਕੇ ਮੈਂ ਪਹਿਲੇ ਆਪਣੇ ਵਾਲਾਂ ਤੇ ਲਗਾਇਆ, ਮੇਰਾ ਬਿਫੋਰ ਆਫਟਰ ਮੈਂ ਇੰਸਟਾਗ੍ਰਾਮ ਤੇ ਡਾਲਿਆ ਹੈ। ਡੀਐਚਟੀ ਨੂੰ ਬਲੌਕ ਕਰਨ ਲਈ ਕੁਝ ਡਾਈਟ ਹੁੰਦੀ ਹੈ, ਜਿੱਦਾਂ ਪੰਪਕਿਨ ਸੀਡ ਹੋ ਗਿਆ, ਆਪਣਾ ਓਮੇਗਾ ਥ੍ਰੀ ਹੋ ਗਿਆ, ਓਮੇਗਾ ਛੇ ਹੋ ਗਿਆ, ਬਾਇਓਟਿਨ ਹੋ ਗਿਆ, ਫਲੈਕਸ ਸੀਡਸ ਹੋ ਗਏ। ਇਹ ਚੀਜ਼ਾਂ ਤੁਸੀਂ ਡਾਈਟ ਦੇ ਵਿੱਚ ਐਡ ਕਰੋ, ਇਹਦੇ ਨਾਲ ਹੇਅਰ ਫਾਲ ਨੂੰ ਹੋਰ ਜ਼ਿਆਦਾ ਤੁਹਾਨੂੰ ਇਫੈਕਟ ਮਿਲੇਗਾ, ਹੇਅਰ ਫਾਲ ਘਟੇਗਾ। Pure virgin coconut oil use ਕਰੋ, ਕਿਉਂਕਿ ਉਹਦੀ ਹੀਲਿੰਗ ਪਾਵਰ ਤੇ ਐਂਟੀ ਇਨਫਲੇਮੇਟਰੀ ਹੋਣ ਕਰਕੇ ਉਹ ਜਲਦੀ ਤੁਹਾਡੇ ਅਹ, ਜਿਹੜੇ ਆਪਣਾ ਸਕਿਨ ਪੀਲ ਹੁੰਦੀ ਹੈ, ਸਕਿਨ ਡੈਡ ਸੈੱਲ ਰਿਮੂਵ ਹੁੰਦੇ, ਜਲਦੀ ਰਿਕਵਰ ਕਰਦਾ ਹੈ।
ਤੇ ਮੇਰੇ ਬਹੁਤ ਵਧੀਆ ਰਿਜ਼ਲਟ ਆ ਗਿਆ ਹੈਗਾ। ਇਸ ਚੀਜ਼ ਤੇ ਮੇਰੇ ਬਿਲਕੁਲ ਵਾਲ ਨਹੀਂ ਸੀ ਹੈਗੇ, ਹੁਣ ਇੱਥੋਂ ਵਾਲ ਨਿਕਲਣੇ ਸ਼ੁਰੂ ਹੋ ਗਏ।
ਭਈਆ, ਬੇਸਿਕਲੀ ਇਹਦੇ ਨਾਲ ਨਾ ਤੁਹਾਡੀ ਸਕਿਨ ਦੇ ਅੰਦਰ ਪੈਨੀਟ੍ਰੇਟ ਕਰਦਾ ਤੇ ਸਕਿਨ ਦੀ ਫਰਸਟ ਲੇਅਰ ਨੂੰ ਰਿਮੂਵ ਕਰਦਾ ਹੈਗਾ, ਤੇ ਜਦੋਂ ਫਰਸਟ ਲੇਅਰ ਰਿਮੂਵ ਹੁੰਦੀ ਹੈ ਤੇ ਤੁਹਾਡੇ ਡੈਡ ਸੈੱਲ ਨਿਕਲਦੇ ਆ ਤੇ ਉਹਦੇ ਨਾਲ ਗਰੋਥ ਫਾਸਟ ਹੋ ਜਾਂਦੀ ਹੈ। ਤੇ ਕਾਫੀ ਜਣਿਆਂ ਦੇ ਆਪਾਂ ਰਿਜ਼ਲਟਸ ਵੀ ਲੈ ਰਹੇ ਹਾਂ। ਅੱਜ ਪੰਦਰਾਂ ਤੋਂ ਵੀਹ ਜਣਿਆਂ ਦੇ ਸਾਨੂੰ ਪੋਜ਼ਿਟਿਵ ਰਿਜ਼ਲਟ, ਕਈਆਂ ਦੇ ਹਫਤੇ ਬਾਅਦ ਵੀ ਤੁਰਦੇ ਆ, ਕਈਆਂ ਦੇ ਚਾਰ ਪੰਜ ਦਵਾਈ ਲਾਉਣ ਤੋਂ ਬਾਅਦ ਫਰਕ ਪੈਣਾ ਸ਼ੁਰੂ ਹੁੰਦਾ ਹੈ। ਤੇ ਡਿਪੈਂਡ ਕਰਦਾ ਤੁਹਾਡੀ ਸਕਿਨ ਦੇ ਵਿੱਚ ਡੀਐਚਟੀ ਦਾ ਲੈਵਲ ਕਿੰਨਾ ਜ਼ਿਆਦਾ ਹਾਈ ਹੈਗਾ। ਡੀਐਚਟੀ ਦੇ ਕਰਕੇ ਸਾਡੀ ਸਕੈਲਪ 'ਚ ਬਲੌਕੇਜ ਹੋ ਜਾਂਦੀ ਹੈ ਤੇ ਇਹ ਡੀਐਚਟੀ ਨੂੰ ਰਿਮੂਵ ਕਰਦਾ ਹੈ, ਲੂਜ਼ ਕਰਦਾ ਹੈਗਾ, ਤੇ ਉਹਦੇ ਨਾਲ ਸੈੱਲ ਡੈਡ ਸੈੱਲ ਵੀ ਨਿਕਲਦੇ ਆ, ਡੈਡ ਸਕਿਨ ਵੀ ਨਿਕਲਦੀ ਹੈ। ਉਹਦੇ ਨਾਲ ਫਿਰ ਤੁਹਾਡੀ ਗਰੋਥ ਫਾਸਟ ਹੋ ਜਾਂਦੀ ਹੈ। ਤੇ ਇਹ ਤਾਂ ਇਹਦਾ ਟੋਟਲ ਪ੍ਰੋਸੈਸ ਰਹਿੰਦਾ ਹੈ। ਕੁਝ ਪਰਹੇਜ਼ ਹੁੰਦੇ ਇਹਦੇ ਨਾਲ ਕਰਨ ਵਾਲੇ ਕਿ ਦਵਾਈ ਜਦੋਂ ਲਗਾਉਂਦੇ ਆ ਤੇ ਇਹਦੇ ਹੱਥ ਅੱਖਾਂ 'ਚ ਨਹੀਂ ਲੱਗਣੇ ਚਾਹੀਦੇ ਤੇ ਇਹਦਾ ਜਿਹੜਾ ਪਾਣੀ ਹੁੰਦਾ ਸਿਰ 'ਚ ਨਹੀਂ ਲੱਗਣਾ ਚਾਹੀਦਾ। ਤੇ ਇਹ ਕੁਝ ਥੋੜੇ ਜਿਹੇ ਪਰਹੇਜ਼ ਹੁੰਦੇ ਆ। ਬਾਕੀ ਆਪਾਂ ਪੂਰਾ ਇੱਕ ਬੋਰਡ ਲਗਾਇਆ ਹੋਇਆ ਹੈ, ਜੋ ਵੇਖ ਕੇ ਲੋਕੀ ਫੋਲੋ ਕਰਦੇ ਆ, ਤਾਂ ਉਸ ਤਰੀਕੇ ਨਾਲ ਇਹਨੂੰ ਆਪਾਂ ਲਗਾ ਰਹੇ ਹਾਂ।
ਇਹ ਜਿਹੜੀ ਮੈਡੀਸਿਨ ਤੁਸੀਂ ਯੂਜ਼ ਕਰਦੇ ਹੈਗੇ ਹੋ, ਇਹ ਆਯੁਰਵੈਦਿਕ ਹੈ ਖੁਦ?
ਇਹ ਟੋਟਲੀ ਆਯੁਰਵੈਦਿਕ ਹੈ। ਇਹ ਐਕਚੁਅਲੀ ਕੁਝ ਇਹਦਾ ਮੈਂ ਆਰਟੀਕਲ ਦੇਖਿਆ ਸੀ, ਆਪਣੇ ਚਾਰ ਡਾਕਟਰਸ ਹੈ ਇਹ ਆਪਣਾ ਮਹਾਰਾਸ਼ਟਰ ਦੇ, ਮੈਂ ਕੁਝ ਟਾਈਮ ਤੱਕ ਨਾ ਰਿਵੀਲ ਵੀ ਕਰ ਦਾਂਗਾ। ਉਹਨਾਂ ਨੇ ਇਸ ਇੰਗਰੀਡੀਐਂਟ ਉੱਤੇ ਸਰਚ ਵੀ ਕੀਤੀ ਹੋਈ ਹੈ ਤੇ ਉਹ ਚੂਹਿਆਂ ਦੇ ਉੱਤੇ ਚਾਰ ਟੈਸਟ ਕੀਤੇ ਹੋਏ ਆ। ਪ੍ਰੋਪਰ ਆਰਟੀਕਲ ਹੈ ਦਾ ਗੂਗਲ ਉੱਤੇ, ਤੇ ਉਹ ਆਰਟੀਕਲ ਦੇਖ ਕੇ ਮੈਂ ਪਹਿਲੇ ਆਪਣੇ ਵਾਲਾਂ ਤੇ ਲਗਾਇਆ, ਮੇਰਾ ਬਿਫੋਰ ਆਫਟਰ ਮੈਂ ਇੰਸਟਾਗ੍ਰਾਮ ਤੇ ਡਾਲਿਆ ਹੋਇਆ।
ਉਹ ਤੁਹਾਡੇ ਵੀ ਪਹਿਲਾਂ ਵਾਲ ਨਹੀਂ ਸੀ ਹੈਗੇ?
ਬਹੁਤ ਘਟ ਗਏ ਸੀ ਭਈਆ। ਮੈਂ ਟ੍ਰਾਂਸਪਲਾਂਟ ਕਰਾਇਆ ਸੀ, ਟ੍ਰਾਂਸਪਲਾਂਟ ਤੋਂ ਚਾਰ ਸਾਲ ਪੰਜ ਸਾਲ ਬਾਅਦ ਮੇਰੇ ਵਾਲ ਘਟ ਗਏ ਸੀ। ਤੇ ਆਪਾਂ ਇਹ ਨਹੀਂ ਕਹਿੰਦੇ ਕਿ ਤੁਸੀਂ ਟ੍ਰਾਂਸਪਲਾਂਟ ਵਗੈਰਾ ਨਾ, ਉਹ ਇੱਕ ਡਾਕਟਰ ਦਾ ਅਲੱਗ ਪ੍ਰੋਸੈਸ ਹੈ। ਇਹਦੇ ਨਾਲ ਹੈ ਕਿ ਤੁਹਾਡੀ ਗਰੋਥ ਜਿਹੜੀ ਹੈ, ਹੇਅਰ ਫਾਲ ਜਿਹੜਾ ਰੁਕ ਜਾਂਦਾ ਹੈ। ਇਹ
ਤੁਸੀਂ ਤੁਸੀਂ ਇਹ ਮੈਡੀਸਿਨ ਲਾਉਣ ਤੋਂ ਪਹਿਲਾਂ ਕੋਈ ਮੈਡੀਕਲ ਰਿਪੋਰਟ ਵੀ ਦੇਖਦੇ ਹੋ?
ਬੀਆਰ ਮੈਡੀਕਲ ਰਿਪੋਰਟ ਨਹੀਂ ਦੇਖਦੇ, ਪਰ ਆਪਾਂ ਸਾਰਿਆਂ ਨੂੰ ਬੋਲਦੇ ਆ ਜਿਹਨੂੰ ਬੀਪੀ ਸ਼ੂਗਰ ਦੀ ਪ੍ਰੋਬਲਮ ਹੈ, ਉਹ ਸਾਡੇ ਕੋਲ ਮੈਡੀਸਿਨ ਨਾ ਲਗਵਾਓ, ਕਿ ਤਾਂ ਵ- ਵੈਸੇ ਕੋਈ ਦਿੱਕਤ ਨਹੀਂ ਹੈ, ਪਰ ਐਜ਼ ਅ ਸੇਫਟੀ ਸਾਈਡ।
ਜਿਸ ਤਰ੍ਹਾਂ ਕਈਆਂ ਦੇ ਥਾਇਰਾਇਡ ਨਾਲ ਜਾਂ ਬਾਡੀ ਦੇ ਵਿੱਚ ਕਿਸੇ ਵੇਲੇ ਕੋਈ ਕਮੀ ਹੁੰਦੀ, ਉਹਦੇ ਕਰਕੇ ਵੀ ਵਾਲ
ਬਿਲਕੁਲ ਸਰ, ਇਹ ਦੇਖੋ ਵਿਟਾਮਿਨ ਦੀ ਡੈਫੀਸ਼ੀਐਂਸੀ ਜਾਂ ਇਹਦੇ ਨਾਲ ਬਹੁਤ ਜ਼ਿਆਦਾ ਇਫੈਕਟ ਪੈਂਦਾ ਹੈਗਾ ਵਾ, ਤੇ ਆਪਾਂ ਇਹ ਜ਼ਰੂਰ ਰეკਮੈਂਡ ਕਰਦੇ ਹਾਂ ਕਿ ਡਾਈਟ ਜਿੰਨੀ ਅੱਛੀ ਤੋਂ ਅੱਛੀ ਹੋ ਸਕੇ ਉਹ ਲਓ। ਡੀਐਚਟੀ ਨੂੰ ਬਲੌਕ ਕਰਨ ਲਈ ਕੁਝ ਡਾਈਟ ਹੁੰਦੀ ਹੈ, ਜਿੱਦਾਂ ਪੰਪਕਿਨ ਸੀਡ ਹੋ ਗਿਆ, ਆਪਣਾ ਓਮੇਗਾ ਥ੍ਰੀ ਹੋ ਗਿਆ, ਓਮੇਗਾ ਛੇ ਹੋ ਗਿਆ, ਬਾਇਓਟਿਨ ਹੋ ਗਿਆ, ਫਲੈਕਸ ਸੀਡਸ ਹੋ ਗਏ। ਇਹ ਚੀਜ਼ਾਂ ਤੁਸੀਂ ਡਾਈਟ ਦੇ ਵਿੱਚ ਐਡ ਕਰੋ। ਇਹਦੇ ਨਾਲ ਹੇਅਰ ਫਾਲ ਨੂੰ ਹੋਰ ਜ਼ਿਆਦਾ ਤੁਹਾਨੂੰ ਇਫੈਕਟ ਮਿਲੇਗਾ, ਹੇਅਰ ਫਾਲ ਘਟੇਗਾ ਤੇ ਇਹ D H T ਨੂੰ ਰਿਮੂਵ ਕਰਦੇ ਆ। ਬੇਸਿਕਲੀ ਸਾਡੀ ਮੇਲਸ ਦੀ ਬੋਡੀ ਅੰਦਰ ਇੱਕ ਹਾਰਮੋਨ ਹੁੰਦਾ ਟੈਸਟੋਸਟੇਰੋਨ। ਟੈਸਟੋਸਟੇਰੋਨ ਦੇ ਜਦੋਂ ਲੈਵਲ ਵੱਧਦਾ ਹੈ ਤੇ ਇਹ D H T ਚ ਕਨਵਰਟ ਹੋ ਜਾਂਦਾ ਹੈ ਤੇ D H T ਕੀ ਕਰਦਾ? ਸਾਡੀ ਸਕੈਲਪ ਦੇ ਲੇਅਰ ਨੂੰ ਬੰਦ ਕਰਨਾ ਸਟਾਰਟ ਕਰ ਦਿੰਦਾ ਹੈ। ਤੇ ਇਹਦੇ ਨਾਲ ਕੀ ਹੈ, ਤੁਹਾਡੀ D H T remove ਹੁੰਦੀ ਹੈ ਤੇ ਉਹਦੇ ਅਹ, ਆਪਣਾ ਟੈਸਟੋਸਟੇਰੋਨ ਜਿਹੜਾ ਲੈਵਲ ਹੈ ਉਹ ਵਧੇ ਵਧਣ ਕਰਕੇ ਆਪਣਾ ਕੀ ਹੁੰਦਾ ਹੈ ਕਿ ਇਹ ਉਹਦੇ ਜਦੋਂ ਆਇਲ ਪੈਨੀਟ੍ਰੇਟ ਕਰਦਾ, D H T ਨੂੰ ਥੋੜਾ ਲੂਜ਼ ਕਰ ਦਿੰਦਾ, ਉਹਦੇ ਨਾਲ ਤੁਹਾਡੀ ਗਰੋਥ ਥੋੜੀ ਤੁਰ ਪੈਂਦੀ ਹੈ।
ਹੁਣ ਇੱਥੇ ਕਿੰਨਾ ਸਮਾਂ ਲੱਗਦਾ ਹੈ ਮੈਡੀਸਿਨ ਲਾਉਣ ਦੇ ਉੱਤੇ ਇੱਕ ਇੱਕ ਪਰ ਪਰਸਨ?
ਵੀ ਆਪ- ਆਪਾਂ ਕੋਸ਼ਿਸ਼, ਆਪਾਂ ਪਹਿਲੀ ਗੱਲ ਤੇ ਆਪਾਂ ਐ ਨਹੀਂ ਕਿਸੇ ਨੂੰ ਖਰਾਬ ਨਹੀਂ ਕਰਦੇ, ਇਸ ਕਰਕੇ ਸਵੇਰੇ ਟੋਕਨ ਦੇ ਦਈਦਾ ਤੇ ਟੋਕਨ ਆਪਾਂ ਦੇ ਕੇ ਭੇਜ ਦਈਦਾ ਕਿ ਉਹਨਾਂ ਦਾ ਟਾਈਮ ਵੇਸਟ ਨਾ ਹੋਏ, ਕਿ ਲਾਈਨ ਦੇ ਵਿੱਚ ਖੜੇ ਰਹੋ। ਆ ਇਹ ਪਰ ਪਰਸਨ ਨੂੰ ਘੱਟੋ ਘੱਟ ਦਸ ਮਿੰਟ ਆਪਾਂ ਤਸੱਲੀ ਨਾਲ ਵਾਸ਼ ਕਰਾ ਕੇ ਭੇਜਦੇ ਆ ਤੇ ਨਾਲ ਡਿਸ
ਕਿੰਨਾ ਲਾਉਣ ਲੱਗਿਆ ਕਿੰਨਾ ਸਮਾਂ ਲੱਗਦਾ, ਕਿੰਨਾ ਸਮਾਂ ਲਾ ਕੇ ਰੱਖਣਾ ਹੁੰਦਾ, ਬਾਅਦ ਚ ਵਾਸ਼?
ਪੰਜ ਤੋਂ ਸੱਤ ਮਿੰਟ ਲਗਾਉਣਾ ਹੁੰਦਾ। ਉਸ ਤੋਂ ਬਾਅਦ ਅਸੀਂ ਚੰਗੀ ਤਰ੍ਹਾਂ ਵਾਸ਼ ਕਰਕੇ ਨਾਲ ਡਿਸਪੋਜ਼ੇਬਲ ਟਾਵਲ ਯੂਜ਼ ਕਰੀਦਾ, ਇੱਕ ਦੂਸਰੇ ਦਾ ਟਾਵਲ ਨਹੀਂ ਯੂਜ਼ ਕਰਦੇ ਤਾਂ ਕਿ ਕੋਈ ਸਕਿਨ ਇਨਫੈਕਸ਼ਨ ਜਾਂ ਸਕਿਨ ਅਲਰਜੀ ਇੱਕ ਦੂਸਰੇ ਨੂੰ ਨਾ ਫੈਲੇ। ਇਹ ਪੰਜ ਤੋਂ ਦਸ ਮਿੰਟ ਪਰ ਪਰਸਨ ਨੂੰ ਲੱਗਦੇ ਆ ਇਹਨੂੰ ਲਗਾਉਣ ਲੱਗੇ।
ਪਰਹੇਜ਼ ਕੀ ਹੈ ਇਹਦੇ ਵਿੱਚ?
ਵੀ ਇਹ ਪਰਹੇਜ਼ ਹੈ ਕਿ ਸਿਰ ਵਾਲੇ ਹੱਥ ਅੱਖਾਂ ਤੇ ਨਹੀਂ ਲਗਾਣੇ, ਸਿਰ ਵਾਲਾ ਪਾਣੀ ਅੱਖਾਂ ਤੇ ਨਹੀਂ ਜਾਣਾ ਚਾਹੀਦਾ ਤੇ ਆਇਲ ਜਦੋਂ ਆਪਾਂ ਕਹਿੰਦੇ ਆ ਕਿ ਚਾਰ ਚਾਰ ਘੰਟੇ ਬਾਅਦ ਤੁਸੀਂ pure virgin coconut oil use ਕਰੋ, ਕਿਉਂਕਿ ਉਹਦੀ ਹੀਲਿੰਗ ਪਾਵਰ ਤੇ ਐਂਟੀ ਇਨਫਲੇਮੇਟਰੀ ਹੋਣ ਕਰਕੇ ਉਹ ਜਲਦੀ ਤੁਹਾਡੇ ਅਹ, ਜਿਹੜੇ ਆਪਣਾ ਸਕਿਨ ਪੀਲ ਹੁੰਦੀ ਹੈ, ਸਕਿਨ ਡੈਡ ਸੈੱਲ ਰਿਮੂਵ ਹੁੰਦੇ, ਜਲਦੀ ਰਿਕਵਰ ਕਰਦਾ ਹੈ। ਤੇ ਆਪਾਂ ਰეკਮੈਂਡ ਕਰਦੇ ਹਾਂ ਕਿ ਚਾਰ ਚਾਰ ਘੰਟੇ ਬਾਅਦ ਤੇਲ ਲਗਾਓ ਤੇ ਦੋ ਦਿਨ ਧੋਣਾ ਨਹੀਂ ਹੁੰਦਾ ਸਿਰ ਨੂੰ।
ਜਦੋਂ ਤੁਹਾਡੇ ਕੋਲ ਅੱਜ ਕਿਸੇ ਨੇ ਸਿਟਿੰਗ ਲੈ ਲਈ, ਕਿੰਨੀ ਦੇਰ ਬਾਅਦ ਦੁਬਾਰਾ ਆਉਣਾ ਹੁੰਦਾ ਹੈ?
ਵੀ ਆ ਵਨ ਵੀਕ ਜਾਂ ਦਸ ਡੇਜ਼ ਕੇ ਬਾਅਦ। ਅਗਰ ਅ, ਜ਼ਿਆਦਾ ਤੁਹਾਡੇ ਪਿੰਪਲ ਹੋਏ ਹੈ, ਜ਼ਿਆਦਾ ਤੁਹਾਡੀ ਸਕਿਨ ਚੋਂ ਡੈਡ ਸਕਿਨ ਨਿਕਲੀ ਹੈ ਤੇ ਫਿਰ ਦਸ ਦਿਨ ਬਾਅਦ ਆਣਾ ਹੁੰਦਾ ਹੈ। ਅਦਰਵਾਈਜ਼ ਤੁਸੀਂ ਅ, ਆਪਣਾ ਹਫਤੇ ਬਾਅਦ ਇਹਨੂੰ ਰਿਪੀਟ ਕਰਵਾ ਸਕਦੇ।
ਸੰਡੇ ਦੇ ਸੰਡੇ ਹੁੰਦੇ ਹੋ?
ਵੀ ਆ ਸੰਡੇ ਦੇ ਸੰਡੇ ਲਗਾਉਂਦੇ ਆ।
ਆਪਣਾ ਐਡਰੈਸ ਤੇ ਮੋਬਾਈਲ ਨੰਬਰ ਬੋਲ ਦਿਓ।
ਵੀ ਆ ਐਡਰੈਸ ਹੈ ਬਟਾਲਾ ਰੋਡ, ਵਿਜੇ ਨਗਰ, ਗਲੀ ਨੰਬਰ ਚਾਰ, ਆਪਣਾ ਸਰੋਜ ਢਾਬੇ ਵਾਲੀ ਗਲੀ ਤੇ ਮੋਬਾਈਲ ਨੰਬਰ ਹੈ ਅੱਠ ਜ਼ੀਰੋ ਪੰਜ ਚਾਰ ਜ਼ੀਰੋ ਛੇ ਇੱਕ ਤਿੰਨ ਤਿੰਨ ਇੱਕ।
ਨੰਬਰ ਇੱਕ ਵਾਰੀ ਦੁਬਾਰਾ ਬੋਲ ਦਿਓ।
ਅੱਠ ਜ਼ੀਰੋ ਪੰਜ ਚਾਰ ਜ਼ੀਰੋ ਛੇ ਇੱਕ ਤਿੰਨ ਤਿੰਨ ਇੱਕ।
ਤੁਹਾਡਾ?
ਮੇਰਾ ਨਾਮ ਸੁਖਮਨਦੀਪ।
ਕਿੱਥੇ ਆਏ ਹੋ?
ਭਾਈ, ਮੈਂ ਰਮਦਾਸ ਤੋਂ।
ਰਮਦਾਸ ਤੋਂ।
ਹਾਂਜੀ।
ਇੱਥੇ ਦਵਾਈ ਲਗਵਾਈ, ਕਿੰਨਾ ਸਮਾਂ ਪਹਿਲਾਂ ਦਵਾਈ ਲਗਵਾਈ, ਕੀ ਰਿਸਪੌਂਸ ਕਿਵੇਂ ਦਾ?
ਭਾਜੀ, ਮੈਂ ਤਿੰਨ ਹਫ਼ਤੇ ਲਵਾਈ ਹੈਗੀ ਹੈ ਤੇ ਮੇਰੇ ਬਹੁਤ ਵਧੀਆ ਰਿਜ਼ਲਟ ਆ ਗਿਆ ਹੈਗਾ। ਇਸ ਚੀਜ਼ ਤੇ ਮੇਰੇ ਬਿਲਕੁਲ ਵਾਲ ਨਹੀਂ ਸੀ ਹੈਗੇ।
ਅੱਛਾ।
ਹੁਣ ਇੱਥੋਂ ਵਾਲ ਨਿਕਲਣੇ ਸ਼ੁਰੂ ਹੋ ਗਏ ਆ।
ਹੂੰ।
ਹਾਂਜੀ, ਆਹ ਚੀਜ਼ ਤੋਂ ਵੀ ਬਹੁਤ ਜ਼ਿਆਦਾ ਵਾਲ ਉੱਡ ਗਏ ਸੀ ਮੇਰੇ, ਹੁਣ ਇੱਥੋਂ ਵੀ ਨਿਕਲਣੇ ਬਹੁਤ ਜ਼ਿਆਦਾ ਹੋ ਗਏ ਸ਼ੁਰੂ। ਹਾਂਜੀ।
ਪਰ ਜੋ ਜੋ ਇਹਨਾਂ ਨੇ ਪਰਹੇਜ਼ ਕਿਹਾ, ਪਰਹੇਜ਼ ਵੀ ਕੀਤਾ ਨਾਲ?
ਹਾਂਜੀ ਹਾਂਜੀ।
ਕੋਈ ਪੈਸਾ ਲਿਆ ਤੁਹਾਡੇ ਕੋਲ ਇਹਨਾਂ ਨੇ?
ਬਿਲਕੁਲ ਨਹੀਂ ਜੀ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ Ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ Ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ, ਨਜ਼ਦੀਕ ਸੰਧੂ ਧਰਮਕੰਡਾ, ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.